ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਰਾਣੇ ਨਾਲ ਪਹੁੰਚ ਚੁੱਕੇ ਆ। ਦੇਖੋ ਅੱਜ ਵੀ ਬਾਈ ਦੇ ਕੋਲ ਗਿਆਰਾਂ ਬਾਰਾਂ ਦੇ ਲਗਭਗ ਗਾਵਾਂ ਲੈ ਕੇ ਆਂਦੀਆਂ, ਬਹੁਤ ਸੋਹਣੇ ਸੋਹਣੀਆਂ, ਤੇ ਵੀਰ ਨਾਲ ਗੱਲਬਾਤ ਕਰੀਏ। ਰਾਣਾ ਜੀ ਸਤਿ ਸ਼੍ਰੀ ਅਕਾਲ।
ਆਹ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਦੀਪ ਜੀ, ਹੋਰ ਸੁਣਾਓ?
ਹੋਰ ਬਾਈ ਜੀ ਸਭ ਠੀਕ ਠਾਕ?
ਵਧੀਆ ਵਧੀਆ, ਕਿਰਪਾ ਮਹਾਰਾਜ ਸੰਦੀਪ ਸਿੰਘ।
ਚਲੋ ਕੀ ਬੰਦਾ
ਬਾਕੀ Sandeep dairy farm ਵੇਖਣ ਵਾਲੇ ਸਾਰਿਆਂ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਵਧੀਆ ਵਧੀਆ, ਕਿਰਪਾ ਮਹਾਰਾਜ ਦੀ।
ਰਾਣੇ ਵੇਖ ਗਿਆ ਮਾਲ ਸਾਰਾ?
ਵੇਖ ਗਿਆ ਮਾਲ ਸੰਦੀਪ, ਸਾਰਾ ਵੇਖ ਗਿਆ ਸੰਦੀਪ ਸਿੰਘ, ਸਾਫ ਸੁਥਰਾ ਭਾਅ ਪਰਤੇ ਨਾਲ ਮਾਲ ਹੀ ਇਹ ਵੇਖਦਾ ਹੀ ਇਹ ਭਾ ਜਾਇ ਨਾਲ ਡੰਗਰ ਹੀ ਸਾਫ ਸੁਥਰੇ ਹੁੰਦੇ ਆਪਣੇ।
ਸਾਰਾ ਮਾਲ ਵੇਖ ਗਿਆ? ਹਾਂ ਭਾਅ ਚਲੋ ਜਾਇਜ਼ ਹੁੰਦਾ ਦਾ ਬਸ ਬਾਜੀ। ਕਿੰਨੇ ਵਜੇ ਅੱਜ?
ਅੱਜ ਸੰਦੀਪ ਜੀ ਆਪਣੇ ਕੋਲ ਦਸ ਹੀ ਵੈੜਾਂ, ਦੋ ਦੇ ਚਲ ਗਏ, ਹੁਣ ਅੱਠ ਨਾਗ ਹੈਗੇ ਆਪਣੇ ਕੋਲ।
ਚਲੋ ਆਜੋ ਫਿਰ ਇੱਧਰੋਂ ਕਰੋ ਜੀ ਸ਼ੁਰੂ।
ਹਾਂਜੀ ਹਾਂਜੀ। ਇਹ ਸੰਦੀਪ ਸਿੰਘ ਖੀਰੀ ਵੱਛੀ ਹੈ ਪਹਿਲਣ ਅਜੇ, ਪਿਓਰ ਖੀਰੀ ਹੈ।
ਹਾਂਜੀ ਹੂੰ
ਇਹ ਡਰਦੀ ਬੜੀ ਕੁੜੀ ਵੀ, ਕੱਢੀ ਨਹੀਂ ਕਿਤੇ ਘਰੋਂ ਕਿਸੇ ਨੇ। ਲੈ
ਖੀਰੀ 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 ਤੋਰੋ ਜੀ।
ਪਿਓਰ ਖੀਰੀ, ਫੜ ਬੱਗਿਆ ਨਹੀਂ ਲੈ ਜਾ,
ਲਓ ਜੀ ਆ ਵੇਖੋ ਖੀਰੀ ਵੈੜ, ਹਫਤਾ ਲਓਗੇ ਨਾ ਰਾਣਾ ਜੀ?
ਹਫਤਾ ਲਊਗੀ ਵੱਛੀ। ਹੂੰ ਡਰਦੀ ਬਹੁਤ ਹੈ, ਬਹੁਤ ਚੰਗੀ ਹੈ, ਪੋਲੀ ਪਾਲੀ ਬੜੀ, ਇਹਨਾਂ ਹੀ ਲੈਵਾ ਹੋਰ ਕਰ ਲੈਣੀ।
ਬਸ ਠੀਕ ਹੈ ਬਾਜੀ, ਵੈੜ ਬਹੁਤ ਚੰਗੀ ਬਣੂ ਚੰਗੀ। ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ। ਹੋ ਬਾਈ ਸਭ ਠੀਕ ਠਾਕ? ਆਜੋ ਜੀ ਆਜੋ ਆਜੋ। ਰਾਣੇ ਕਿੰਨੇ ਕਰ ਜੂ ਬਾਜੀ ਤੁਹਾਡਾ ਸਾਨੂੰ ਦੁੱਧ ਜੀ?
ਸੰਦੀਪ ਸਿੰਘ ਵੀਹ ਤੋਂ ਪਲੱਸ ਹੀ ਚੱਲੂ ਜਿੰਨੀ ਨਸਲ ਬਰੀਡ ਆ।
ਵੀਹ ਤੋਂ ਪਲੱਸ ਹੀ ਜਾਓਗੇ ਹਨਾ?
ਹਾਂ, ਥਣ ਥੁਣ ਬਹੁਤ ਸੋਹਣਾ ਨੇ ਸ਼ੰਭੂ, ਥਣ ਵਿਖਾ ਦੇ ਲੱਗਿਆ ਗਿਆ ਵਿਰਲਾਂ ਦੇ ਗਿੱਠ ਗਿੱਠ ਥਣ ਲੱਗਾ।
ਠੀਕ ਹੈ। ਹਾਂਜੀ ਰਾਣਾ ਜੀ
ਇਹਦੀ ਥੋੜਾ ਡਰਦੀ, ਬੰਨ ਲੈਂਦੇ ਬੰਨ ਲੈਂਦੇ।
ਬੰਨ ਲਓ ਬੰਨ ਲਓ।
ਇਹਦੀ ਆਪਣਾ ਸੰਦੀਪ ਸਿੰਘ ਮੁੱਲ ਜੋ ਮਰਜ਼ੀ ਕਰ ਲਈਏ, ਵੱਛੀ ਦੀ ਜਿਹੋ ਜਿਹੀ ਉਮਰ ਹੈ, ਖੀਰੀ ਵੱਛੀ ਲੱਭਦੀ ਨਹੀਂ, ਇਹਦੀ ਅੱਸੀ ਹਜ਼ਾਰ ਹਜ਼ਾਰ ਛੋੜ ਕਰ ਦਾਂਗੇ, ਉਨਾਸੀ ਹਜ਼ਾਰ ਹੀ ਦੇ ਦਾਂਗੇ।
ਉਨਾਸੀ ਹਜ਼ਾਰ ਦੀ ਚੱਲਣ ਦੋ।
ਹਾਂਜੀ।
ਚਲੋ ਤੇ ਆਹ ਬਾਈ ਜੀ ਫਿਰ ਇਹ ਵੀ ਗੱਭਣ ਆ ਲਹਾ ਸ਼ੰਭੂ।
ਇਹ ਵੀ ਸੰਦੀਪ ਸਿੰਘ ਆਪਣਾ ਸੂਣ ਵਾਲੀ ਪਹਿਲਣ ਵੱਛੀ ਹੈ, ਬਹੁਤ ਸੋਹਣਾ ਥਣ ਤੁਹਾਨੂੰ ਵਿਖਾਈ ਮੜਾ, ਬਹੁਤ ਸੋਹਣਾ ਥਣ ਤੁਹਾਨੂੰ ਲੱਗਾ, ਨੋਕ ਵਾਲਾ ਥਣ ਹੈ।
ਹਾਂ ਪਹਿਲਾ ਸੂਆ, ਇਹ ਵੀ ਤੋਰੋ।
ਖੋਲੀ ਬਾਬਾ, ਪਹਿਲਣ ਪਹਿਲਣ।
ਲਓ ਜੀ ਇਹ ਵੀ ਪਹਿਲਾ ਸੂਆ ਵੈੜ, ਇਹ ਵੀ ਕਰੋ ਚੈੱਕ। ਤੇ ਰਾਣਾ ਜੀ ਫਿਰ ਇਹ ਕਿੰਨਾ ਦੁੱਧ ਕਰੂਗੀ?
ਦੁੱਧ ਸੰਦੀਪ ਸਿੰਘ ਬਰੀਡਾਂ ਕੱਢਦੀਆਂ, ਦੁੱਧ ਇਹਨੇ ਵੀਹ ਕਿਲੋ ਦੇ ਦੇਣਾ, ਵੈਸੇ ਪਤਾ ਲੱਗਦਾ ਹੀ ਏਦਾਂ।
ਠੀਕ ਆ। ਆ ਵਿਚਾਲੇ ਲੇਵਾ ਲੂਵਾ ਕੱਟ ਲਾ ਬਣਾਣਾ ਜੇ, ਖਿੱਲਰਨਾ ਪੂਰਾ ਵੈੜ ਨੇ।
ਹਾਂ, ਥਣ ਥੁਣ ਬਹੁਤ ਸੋਹਣਾ।
ਆ ਜਾਓ ਵੀਰੇ ਆ ਜਾਓ। ਠੀਕ ਆ। ਹਾਂਜੀ ਬਾਜੀ ਫਿਰ
ਹਾਂਜੀ ਸੰਦੀਪ ਜੀ,
ਬੋਲੋ।
ਇਹਦਾ ਆਪਣਾ ਪਝੱਤਰ ਕਰ ਲਈਏ, ਅੱਸੀ ਕਰ ਲਈਏ, ਇਹਦੀ ਪੈਂਹਠ ਹਜ਼ਾਰ ਚ ਪੰਜ ਸੌ ਛੋੜ ਕਰਾਂਗੇ।
ਚਲੋ
ਸੌਦੇ ਚੱਕਰ ਨਾ ਪਏਗਾ ਮੇਰਾ ਭਰਾ, ਫੇਰ ਲੋਕੀ ਪਹੁੰਚ ਕਰਦੇ ਉਹ ਕਰਦੇ, ਫਿਰ ਆਪਾਂ ਨੂੰ ਰੇਟ ਹੁੰਦੇ ਉਹਨੇ ਫਿਕਸ ਪਏ ਹੁੰਦੇ।
ਚਲੋ ਠੀਕ ਆ। ਤੇ ਆ ਵੀ ਗੱਭਣੀ
ਇਹ ਵੀ ਸੰਦੀਪ ਸਿੰਘ ਪਹਿਲਣ ਆ, ਇਹ ਸੂ ਬਣੀ ਘੰਟੇ ਦੋ ਤੱਕ।
ਲੈ ਸੂ ਪੈਣੀ ਹਨਾ।
ਹਾਂ ਤਿਆਰ ਹੀ, ਖੋਲਦੀ ਮੇਰਾ ਵੀਰ।
ਹਾਂ ਲਓ ਜੀ ਕਰੋਸਟ ਹੈ ਵੈੜ, ਇਹ ਵੀ ਵੇਖੋ।
ਥਣ ਥੁਣ ਬੜਾ ਸੋਹਣਾ ਲੱਗਾ ਇਹਨੂੰ।
ਲੈ ਸ਼ੰਭੂ ਦਿਖਾ ਦੇ ਕਰਾਂ ਦੀ, ਬਹੁਤ ਵੱਡੀ ਵੈੜ ਆ।
ਵੇਖ ਫੇਸ ਕੁਆਲਿਟੀ ਵਿਖਾ, ਜਰਸੀ ਵਰਗਾ ਮੂੰਹ।
ਹਾਂ ਤਾਂ ਬਾਜੀ ਉਹ ਤੇ ਖੜਾ ਕੇ ਨਾ ਮਾੜਾ ਥਾਣਾ ਵਿਖਾ ਰਿਹਾ ਚੰਗੀ ਤਰ੍ਹਾਂ। ਵੈੜ ਵੀ ਵੀਹ ਕਿਲੋ ਕਰੂ ਦੁੱਧ ਹਨਾ ਜੀ।
ਕਰੂ ਕਰੂ।
ਹੂੰ ਆ ਜਾਓ, ਲਿਆਓ ਜੀ ਲਿਆਓ।
ਬੋਲੋ ਜੀ।
ਇਹ ਵੀ ਸੰਦੀਪ ਸਿੰਘ ਪਝੱਤਰ ਕਰ ਲਈ, ਅੱਸੀ ਕਰ ਲਈ, ਇਹਦੀ ਪੈਂਹਠ ਚੋਂ ਹਜ਼ਾਰ ਛੋੜ ਕਰਾਂਗੇ।
ਚਲੋ ਚੌਂਹਠ ਹਜ਼ਾਰ ਦੇ।
ਚੌਂਹਠ ਪੈਂਹਠ ਪੈਂਹਠ ਦੇ ਬੜੇ ਭਾਅ, ਚਾਰ ਪੰਜ ਪੈਂਹਠ ਪੈਂਹਠ ਦੀਆਂ।
ਬਸ ਠੀਕ, ਆ ਜਾਓ ਫਿਰ, ਕੋਈ ਨਹੀਂ, ਫਿਰ ਚੱਲਣ ਦਿਓ।
ਹੂੰ ਆਹ ਜਰਸੀ ਸੰਦੀਪ ਸਿੰਘ ਆਪਣਾ ਸੋਲਾਂ ਕਿਲੋ ਬੌਲਾ ਤਿਆਰ ਹੈ ਹੁਣ, ਅੱਜ ਤੀਜਾ ਕੁ ਦਿਨ ਹੈ ਸੂਈ ਨੂੰ।
ਸੂਈ। ਅੱਛਾ ਹੂੰ
ਤੇ ਆਹ ਖੋਲੀ ਬੱਚਾ ਮਗਰ ਦੁੱਧ ਦੇ ਦੂ ਵੀਹ ਕਿਲੋ, ਸੋਲਾਂ ਸਤਾਰਾਂ ਕਿਲੋ, ਅਠਾਰਾਂ ਕਿਲੋ ਘਰ ਵਾਲੇ ਹੁੰਦੇ ਪਹਿਲਾਂ ਨੂੰ ਚੋਇਆ।
ਖੋਲੋ, ਬੱਚੀ ਮੰਗਦੀ। ਲਓ ਜੀ, ਵੇਖੋ ਪਿਓਰ ਜਰਸੀ ਨਾਲੇ ਵੱਡੀ ਜਰਸੀ।
ਹੂੰ ਹੂੰ ਵੱਡੀ ਜਰਸੀ ਹੈ।
ਦਿਖਾ ਸ਼ੰਭੂ, ਲੇਵਾ ਲੇਵਾ ਕਰਾ ਲੈਂਦਾ ਵੀ ਚੰਗੀ ਤਰ੍ਹਾਂ।
ਬੜਾ ਜਿਹਾ ਐਨ ਫੋਨ ਦਾ ਉੱਪਰ ਕਰ
ਸ਼ੰਭੂ ਹੈ
ਐਂ ਤਾਂ।
ਘੁਮਾ ਨਾ ਨਾ।
ਹਾਂ ਹਾਂ
ਹਾਂ ਠੀਕ ਆ। ਆ ਮੈਂ ਥੋੜਾ ਜਿਹਾ ਗਿੰਬਲ ਜਿਹਾ ਨਾ ਸੈੱਟ ਕਰਨ ਵਾਲਾ। ਹਾਂ
ਹਾਂ
ਚਲੋ, ਇਹ ਨਾੜਾ ਨੂੜਾ ਵਿਖਾ ਦੇ ਸ਼ੰਭੂ।
ਇਹਦੀ ਆਪਣਾ ਸੰਦੀਪ ਸਿੰਘ ਦੁੱਧ ਵੱਛੀ ਵੀਹ ਕਿਲੋ ਦੇ ਦੂ, ਬਹੁਤ ਠੰਡੀ ਸੀਲ ਹੈ, ਥਣ ਥੁਣ ਬਹੁਤ ਚੰਗਾ ਲੱਗਾ।
ਹਾਂਜੀ,
ਇਹਦੀ ਪੈਂਹਠ ਹਜ਼ਾਰ ਹਜ਼ਾਰ ਛੋਟ ਕਰ ਦਾਂਗੇ, ਪੂਰੇ ਚੌਂਹਠ ਦੀਆਂ ਵੇਖਦੀਆਂ ਜਾਨ ਕਰਮ ਵਾਲੀਆਂ ਆਪਾਂ ਆਪਣੇ ਘਰੇ।
ਚਲੋ ਚੌਂਹਠ ਹਜ਼ਾਰ ਦੀ। ਬਸ ਠੀਕ ਠੀਕ ਆ। ਤੇ ਰਾਣਾ ਜੀ ਆਹ
ਇਹ ਕੋਈ ਸੰਦੀਪ ਸਿੰਘ ਸੋਲਾਂ ਕਿਲੋ ਬੌਲਾ ਤਿਆਰ ਹੈ ਜੀ, ਇਹਦੇ ਮਗਰ ਵੱਛਾ ਕੁੜੀਆ ਜਰਸਾ ਵੱਛੀ, ਮੈਂ ਵੱਛਾ ਜਰਸਾ ਨਰਾ
ਹੈ ਜਰਸਾ, ਵਾਹ ਗੱਲ ਰਹੀ ਆ।
ਹੈ
ਆ ਜਾਓ ਜੀ। ਸੂਆ ਦੂਜਾ ਹੀ ਜੀ?
ਪਹਿਲਣੀ ਇਹ ਵੀ ਪਿਓਰ ਜਰਸਾ ਵੱਛਾ ਇਹਦਾ।
ਅੱਛਾ ਪਹਿਲਾਂ ਨਹੀਂ ਆ। ਹੂੰ, ਜਰਸਾ ਸਹੀ ਗੱਲ ਆ।
ਇਹ ਕਿੱਦਾਂ ਸਿੱਧੀ ਸਿੱਧੀ ਵੱਛੀ, ਸਾਫ ਸੂਫ ਬੜੀ।
ਆ ਜਾਓ ਜੀ, ਆ ਜਾਓ। ਇਹ ਕਿੰਨਾ ਕਰੂ ਬਾਈ ਜੀ ਦੁੱਧ ਫਿਰ?
ਦੁੱਧ ਦੀ ਅਠਾਰਾਂ ਵੀਹ ਕਿਲੋ ਦੇ ਦੂ ਇਹ ਵੀ ਵੱਛੀ, ਹੁਣ ਇਹ ਸੋਲਾਂ ਕਿਲੋ ਬੌਲਾ ਤਿਆਰ ਹੈ ਇਹਦੇ ਕੋਲ।
ਹੂੰ ਠੀਕ ਆ। ਹਾਂਜੀ ਬਾਈ ਜੀ,
ਇਹ ਵੀ ਸੰਦੀਪ ਸਿੰਘ ਪੈਂਹਠ ਹਜ਼ਾਰ ਹਜ਼ਾਰ ਛੋੜਿਆ, ਮੁੱਲ ਪਝੱਤਰ ਕਰ ਲਈ, ਸੱਤਰ ਚੌਂਹਠ ਹਜ਼ਾਰ ਦੀ।
ਚੌਂਹਠ ਹਜ਼ਾਰ ਦੀ ਚੱਲਣ ਦੋ। ਲਓ ਜੀ, ਆਹ ਤਾਂ ਮੱਝ ਵੀ ਲੈ ਕੇ ਤੇ ਬਾਈ ਉਹਨਾਂ ਨੇ।
ਮੱਝ ਬਹੁਤ ਚੰਗੀ, ਖੋਲਦੀ ਆ ਵੀ ਅੱਧਾ।
ਦੁੱਧ ਕਿੰਨਾ?
ਇਹਦੇ ਕੋਲ ਹੈਗਾ ਸੋਲਾਂ ਸਤਾਰਾਂ ਕਿਲੋ ਬੌਲਾ।
ਇਹ ਵੀ ਬੋਲੇ ਦੀ ਆ।
ਹੂੰ
ਲਓ ਜੀ, ਪੈਂਹਠ ਪੈਂਹਠ ਦੇ ਭਾਅ ਵਾਲੇ ਦਾ ਜੇ ਕਈ ਆ।
ਚਾਰ ਆ ਪੈਂਹਠ ਪੈਂਹਠ ਦੀਆਂ ਸੰਦੀਪ ਸਿੰਘ।
ਹਾਂ, ਟਾਈਮ ਤੇ ਚੱਕ ਰਹੇ ਕਰ ਮੇਰਾ ਵੀਰ, ਕਹਿੰਦੇ ਜੀ।
ਬਸ ਬਸ ਇਹ ਦੋ ਸੱਠ ਸੱਠ ਦੀਆਂ ਵਾ।
ਅੱਛਾ ਚੱਲਣ ਦੋ ਫਿਰ।
ਹਾਂ
ਠੀਕ ਆ,
ਚੋਣ ਚਣ ਸੰਦੀਪ ਸਿੰਘ ਬਹੁਤ ਚੰਗੀ ਕੁੜੀ, ਰੋਂ ਵਾਂਗੂ ਚੋਣ ਹੈ, ਪੋਲੀ ਪਾਲੀ ਬੜੀ ਚੋਣ,
ਬਸ ਠੀਕ ਆ। ਚੁਆਈ ਬਿਲਕੁਲ ਵਧੀਆ।
ਬਿਲਕੁਲ ਓਕੇ ਸੰਦੀਪ ਸਿੰਘ। ਫਿਰ ਠੰਡ ਠੰਡੀ ਸੀਲ ਹੈ, ਕੋਈ ਰੱਸੀ ਨਹੀਂ ਪਾਉਣੀ, ਗੱਲ ਨਹੀਂ ਬਾਤ ਨਹੀਂ।
ਹਾਂਜੀ ਬਾਈ ਜੀ, ਫਿਰ ਬੋਲੋ।
ਇਹਦੀ ਸੰਦੀਪ ਸਿੰਘ ਸੱਠ ਹਜ਼ਾਰ ਚੋਂ ਹਜ਼ਾਰ ਛੋੜਿਆ, ਮੁੱਲ ਉਨਾਹਠ ਹਜ਼ਾਰ ਦੀ।
ਉਨਾਹਠ ਹਜ਼ਾਰ ਦੀ। ਲਓ ਜੀ, ਜਰਸੀ ਆ ਗਈ ਇਹ ਵੀ। ਪਹਿਲਾ ਸੂਆ, ਪਹਿਲਾ ਸੂਆ ਜਰਸੀ ਵੈੜ।
ਇਹ ਵੀ ਜਰਸੀ ਹੈਗੀ ਪਹਿਲਣ, ਬਹੁਤ ਸੋਹਣਾ ਥਣ ਸੋਹਣਾ ਐ, ਠੰਡੀ ਸੀਲ ਹੈ, ਜਿੱਥੇ ਮਰਜ਼ੀ ਬਹਿ ਜਾ, ਖੋਲ ਦੇ।
ਤੋਰੋ ਜੀ ਇਹ ਵੀ ਜਰਸੀ। ਉਹ ਦੂਜੀ ਕਿੱਥੇ ਜਿਹੜੀ ਪੰਜਾਬ ਵਾਲੀ ਵੱਡੀ
ਉਹ ਸੰਦੀਪ ਸਿੰਘ ਇੱਥੇ ਆਪਣਾ ਚਲ ਗਈ ਆ, ਆਪਣਾ ਨਾਗੀ ਚਲ ਗਈ ਆਪਣੇ ਲਾਗੇ ਆ, ਮਜੀਠੇ ਲਾਗੇ।
ਨਾ ਗਈ ਮਜੀਠੇ ਕੋਲ। ਹਾਂ
ਉਹਨੇ ਪਹਿਲਾਂ ਦਸ ਹਜ਼ਾਰ ਰੁਪਈਆ ਸਾਈ ਪਾਤੀ, ਜਾਂਦਾ ਆਪਣਾ ਦਈ ਨਾ ਯਾਰ ਕਿਸੇ ਨੂੰ।
ਹਾਂ,
ਮੈਂ ਕਿਹਾ ਲੈ ਜਾ ਭਰਾ, ਬੰਦਾ ਸੱਜਣੀ ਆਪਣਾ, ਅੱਗੇ ਵੀ ਗਾਵਾਂ ਖੜੀਆਂ ਉਹਨੇ ਸਾਡੇ ਕੋਲ।
ਨਹੀਂ ਨਹੀਂ ਠੀਕ ਆ। ਆ ਜਾਓ ਜੀ, ਆ ਜਾਓ।
ਇਹਦੀ ਫਿਰ ਬਾਜੀ ਕੀਮਤ?
ਇਹਦੀ ਸੰਦੀਪ ਸਿੰਘ ਸੱਠ ਹਜ਼ਾਰ ਛੋਟ ਕਰ ਦਾਂਗੇ, ਜੋ ਮਰਜ਼ੀ ਰੇਟ ਕਰੀਏ।
ਇਹ ਵੀ ਸੱਠ ਹਜ਼ਾਰ ਦਾ ਹਜ਼ਾਰ ਛੋੜ। ਚਲੋ ਆ ਜਾਓ। ਤੇ ਆ ਆ ਗਈ ਮੱਝ ਗੱਭਣ ਹੈ ਜੀ।
ਗੱਭਣ ਸੰਦੀਪ ਸਿੰਘ ਦੋ ਹਜ਼ਾਰ ਦੇ ਲਊ ਮਹੀਂ।
ਲੈ ਜੀ ਸ਼ੰਭੂਆ।
ਮਹੀਂ ਬਹੁਤ ਸਾਫ਼ ਹੈ, ਬਰੀਕ ਬਰਾਕ ਪਿੰਡੇ ਦੀ ਹੈ, ਪਤਲੀ ਚਮੜੀ ਦੀ ਹੈ, ਇਹ
ਹਾਂ, ਇਹਦੇ ਖੜੀ।
ਬਹੁਤ ਬਰੀਕ ਬਰਾਕ ਹੈ।
ਠੀਕ ਆ, ਬੋਲੋ ਜੀ।
ਖੋਲੀ ਮੜਿਆ ਬਾਬਾ, ਐ ਨੂੰ ਲਾਇਆ ਪੱਧਰੇ।
ਤੋਰੋ ਇਹਨੂੰ ਵੀ। ਕਿੰਨਾ ਦੁੱਧ ਕਰੂਗੀ ਜੀ ਫਿਰ ਇਹ?
ਸੰਦੀਪ ਸਿੰਘ ਘਰ ਵਾਲੇ ਤੇਰਾਂ ਚੌਦਾਂ ਕਿਲੋ ਆਂਦੀ, ਚਲੋ ਗਿਆਰਾਂ ਬਾਰਾਂ ਕਿਲੋ ਦੁੱਧ ਦੇ ਦੇ ਬੜਾ।
ਗਿਆਰਾਂ ਬਾਰਾਂ ਕਿਲੋ।
ਬਰੀਕ ਬਰਾਕ ਬੜੀ ਮੈਂ, ਚਮੜੀ ਚੁਮੜੀ ਦੁੱਧ ਵਾਲੀ ਮਹੀਂ
ਚਲੋ ਠੀਕ ਆ, ਬਸ ਠੀਕ ਆ ਜੀ। ਤੋਰ ਲਓ ਜੀ ਇਹਨੂੰ ਵੀਰ। ਲਓ ਜੀ, ਵੱਡੀ ਮੱਝ ਜੀ ਪੂਰੀ ਦੁੱਧ ਵਾਲੀ ਮੱਝ ਆ, ਡੇਰੀ ਡੂਰੀ ਬਹੁਤ ਚੰਗੀ ਆ।
ਬਹੁਤ ਚੰਗੀ ਮੈਂ, ਵਜਨ ਵਜਨ ਬੜਾ ਮੈਂ ਦਾ।
ਆ ਜਾਓ ਜੀ। ਰਾਣੇ, ਫਿਰ ਇਹਦੀ ਕੀਮਤ?
ਇਹਦੀ ਸੰਦੀਪ ਸਿੰਘ ਕੋਈ ਪਚਾਸੀ ਨੱਬੇ ਨਹੀਂ, ਪਝੱਤਰ ਹਜ਼ਾਰ ਚੋਂ ਹਜ਼ਾਰ ਛੋਟ ਕਰਾਂਗੇ ਪੂਰੇ ਪੂਰੇ ਚੁਹੱਤਰ ਦੀ।
ਚੁਹੱਤਰ ਹਜ਼ਾਰ ਦੀ। ਲਿਆਓ ਜੀ ਇੱਧਰ।
ਇਹ ਸੰਦੀਪ ਸਿੰਘ ਤੋਕੜ ਵਾਲਾ ਭਾਅ ਸੱਜਣ ਮਹੀਂ ਦਾ।
ਚਲੋ ਠੀਕ ਆ।
ਹਾਂਜੀ ਹਾਂਜੀ। ਬਾਕੀ ਨੰਬਰ ਆਪਣਾ ਸਤਾਨਵੇਂ ਸੱਤ ਛਿਆਨਵੇਂ ਬਾਰਾਂ ਚਾਰ ਬਾਈ, ਪਿੰਡ ਵੀ ਲੈ ਤੇ ਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੀ। ਸਤਿ ਸ਼੍ਰੀ ਅਕਾਲ।